ਸਾਰਿਆਂ ਨੂੰ ਇੱਕ ਜ਼ਰੂਰੀ ਬੇਨਤੀ ਹੈ ਕਿ ਰਾਮਪੁਰਾ ਫੂਲ ਨੂੰ ਛੱਡ ਕੇ ਹੋਰ ਆਸੇ-ਪਾਸੇ ਪਿੰਡਾਂ ਸ਼ਹਿਰਾਂ ਦੇ ਵਿੱਚ ਕਿ ਜਿੱਥੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ, ਗੰਦਾ ਪਾਣੀ ਟੂਟੀਆਂ ਦੇ ਵਿੱਚ ਆਉਂਦਾ ਹੈ, ਉਹ ਆਪਦਾ ਪਿੰਡ ਦਾ ਨਾਮ, ਸ਼ਹਿਰ, ਆਪਦੀ ਗਲੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖ ਦੇਣ ਕਿ ਪਾਣੀ ਦੀ ਸਮੱਸਿਆ ਨਾਲ ਬਹੁਤ ਜੂਝਣਾ ਪੈਂਦਾ ਲੋਕਾਂ ਨੂੰ, ਕਿਉਂਕਿ ਪਾਣੀ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਚਿਰ ਬੰਦਾ ਪੈਂਦਾ ਨਹੀਂ, ਪਾਣੀ ਦੀ ਜਿਹੜੀ ਵਰਤੋਂ ਆ ਉਹ ਹੁੰਦੀ ਰਹਿੰਦੀ ਹੈ ਕਿਸੇ ਨਾ ਕਿਸੇ ਕੰਮ ਦੇ ਵਿੱਚ। ਜਦੋਂ ਜਦੋਂ ਟੂਟੀਆਂ ਦੇ ਵਿੱਚ ਪਾਣੀ ਗੰਦਾ ਆਈ ਜਾਵੇ, ਚਾਰ ਚਾਰ ਦਿਨ ਛੱਡੋ ਕਿ ਹਫ਼ਤਾ ਹਫ਼ਤਾ, ਦਸ ਦਸ ਦਿਨ ਜਦੋਂ ਲਗਾਤਾਰ ਪਾਣੀ ਬੰ ਗੰਦਾ ਆਈ ਜਾਵੇ ਟੂਟੀਆਂ ਦੇ ਵਿੱਚ, ਸੀਵਰੇਜ ਦੀ ਸਮੈਲ ਆਈ ਜਾਂਦੀ ਹੈ ਪਾਣੀ ਦੇ ਵਿੱਚ, ਤਾਂ ਉਹ ਫਿਰ ਉਹ ਬੰਦੇ ਜਾਂ ਘਰ ਦੇ ਕੀ ਕਰਨ? ਕਿੰਨਾ ਕੁ ਚਿਰ ਆਸੇ ਪਾਸੇ ਤੋਂ ਫਿਰ ਉਹ ਕਿਸੇ ਤੋਂ ਪਾਣੀ ਲੈ ਲੈ ਕੇ ਡੰਗ ਸਾਰਨ? ਇਸ ਦਾ ਕੋਈ ਪੱਕਾ ਹੱਲ ਕਰਨਾ ਚਾਹੀਦਾ ਹੈ। ਆਹ ਵੀਡੀਓ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਾਣੀ ਦੇਖ ਲਵੋ ਤੁਸੀਂ ਕਿੰਨਾ ਗੰਦਾ ਆ ਰਿਹਾ ਹੈ। ਇਹ ਇੱਕ ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਗੱਲ ਹੈ ਕਿ ਛੋਟੇ ਬੱਚੇ ਵੀ ਕਈ ਵਾਰ, ਵੱਡੇ ਬੰਦੇ ਨੂੰ ਤਾਂ ਸਮਝ ਲਓ ਪਤਾ ਲੱਗ ਜਾਂਦਾ ਹੈ ਨਾ ਕਿ ਪਾਣੀ ਗੰਦਾ ਆ ਰਿਹਾ ਜਾਂ ਸਮੈਲ ਜਿਹੀ ਆ ਰਹੀ ਹੈ। ਛੋਟੇ ਬੱਚੇ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੁੰਦੀ। ਛੋਟਾ ਬਸ ਬੱਚਾ ਜਿਹੜਾ ਉਹ ਇਸ ਚੀਜ਼ ਨੂੰ ਨਹੀਂ ਸਮਝਦਾ। ਅਗਰ ਉਹਨੂੰ ਪਿਆਸ ਲੱਗੀ, ਉਹਨੇ ਐ ਨਹੀਂ ਪਤਾ ਪਾਣੀ ਭਰ ਕੇ ਉਹ ਪੀ ਲਵੇ, ਫਿਰ ਉਹ ਬਿਮਾਰੀ ਦਾ, ਵੱਡੀ ਬਿਮਾਰੀ ਦਾ ਵੀ ਸ਼ਿਕਾਰ ਹੋ ਸਕਦਾ ਹੈ। ਪਹਿਲਾਂ ਵੀ ਦੋ ਚਾਰ ਬੱਚੇ ਆ ਜਿਹੜੇ ਉਹ ਪਾਣੀ, ਇਸ ਗੰਦੇ ਪਾਣੀ ਜਿਹੜਾ ਟੂਟੀਆਂ ਦੇ ਵਿੱਚ ਆਉਣ ਲੱਗ ਜਾਂਦਾ ਹੈ, ਇਹਦੀ ਖਾ ਪੀ ਕੇ ਪਾਣੀ ਉਹ ਬਿਮਾਰ ਹੋਏ ਨੇ, ਹਸਪਤਾਲਾਂ ਦੇ ਵਿੱਚ ਵੀ ਦਾਖਲ ਹੋਏ ਨੇ। ਇਹ ਜਿਹੜੀ ਵੀਡੀਓ ਤੁਸੀਂ ਤੁਹਾਨੂੰ ਦਿਖਾ ਰਹੇ ਹਾਂ, ਭਾਰਤੀ ਮਾਡਲ ਸਕੂਲ ਕੋਲੇ ਹੈ, ਗਲੀ ਨੰਬਰ ਅੱਠ ਤੇ ਨੌਂ ਦੇ ਵਿੱਚ। ਇਸ ਗੱਲ ਤੋਂ ਨਹੀਂ ਮੁੱਕਰਦੇ ਕਿ ਕੱਲ੍ਹ ਜਿਹੜੇ ਵਾਰਡ ਨੰਬਰ ਅੱਠ ਤੋਂ ਐਮ ਸੀ ਆ ਲੇਡੀਜ਼, ਉਹਨਾਂ ਦੇ ਹਸਬੈਂਡ ਆ ਰਕੇਸ਼ ਜੀ, ਕੱਲ੍ਹ ਉਹ ਆ ਕੇ ਗਏ ਨੇ, ਗੇੜਾ ਮਾਰ ਕੇ ਗਏ ਨੇ। ਰਕੇਸ਼ ਜੀ ਨੂੰ ਬੇਨਤੀ ਵੀ ਕੀਤੀ ਸੀ ਕਿ ਜਿਹੜਾ ਇਹ ਪਾਣੀ ਹੈ ਇਹ ਐ ਨਹੀਂ ਪਤਾ ਹੈ ਮੰਨ ਲਓ ਹੁਣ ਸਾਫ਼ ਹੋਣ ਲੱਗ ਜੇ ਦੋ ਚਾਰ ਦਿਨਾਂ ਤੱਕ, ਮਤਲਬ ਹਫ਼ਤਾ ਦਸ ਦਿਨ, ਵੱਧ ਤੋਂ ਵੱਧ ਪੰਦਰਾਂ ਦਿਨ ਪਾਣੀ ਸਾਫ਼ ਆਉਂਦਾ, ਉਸ ਤੋਂ ਬਾਅਦ ਦੁਬਾਰਾ ਫੇਰ ਉਹੀ ਸਿਚੁਏਸ਼ਨ ਹੋ ਜਾਂਦੀ ਹੈ ਕਿ ਦੁਬਾਰਾ ਫੇਰ ਉਹੀ ਪਾਣੀ, ਫੇਰ ਸੀਵਰੇਜ ਦਾ ਪਾਣੀ, ਗੰਦਾ ਪਾਣੀ ਫੇਰ ਆਉਣ ਲੱਗ ਜਾਂਦਾ ਕਿ ਇਸ ਦਾ ਕੋਈ ਪੱਕਾ ਹੱਲ ਕੀਤਾ ਜਾਵੇ। ਅਤੇ ਨਗਰ ਕੌਂਸਲ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਫਿਰ ਲੋਕ ਕਹਿੰਦੇ ਨੇ ਕਿ ਸਾਡੇ ਗੇੜੇ ਬਹੁਤ ਕਢਾਉਂਦੇ ਨੇ, ਕਿ ਪਹਿਲੀ ਵਾਰੀ 'ਚ ਗੱਲ ਨਹੀਂ ਸੁਣਦੇ। ਫਿਰ ਜੇ ਕਹਿੰਦੇ ਆ ਤੁਸੀਂ ਜਾਓ ਭਾਈ, ਜਿਹੜਾ ਤੁਹਾਡੇ ਵਾਰਡ ਦਾ ਐਮ ਸੀ ਹੈ ਉਹਦੇ ਕੋਲ ਜਾ ਕੇ ਬੇਨਤੀ ਕਰੋ ਕਿ ਉਹ ਹੱਲ ਕਰੂਗਾ। ਕਿ ਮਤਲਬ ਤੁਸੀਂ ਅਗਰ ਬੈਠੇ ਹੋ ਨਗਰ ਕੌਂਸਲ ਦੇ ਵਿੱਚ ਤਾਂ ਤੁਹਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ ਆ ਉਹਨਾਂ ਨੂੰ ਸਹੀ ਰਾਹ ਪਾਉਣ ਦੀ, ਜਾਂ ਉਹਨਾਂ ਨਾਲ ਤੁਸੀਂ ਗੱਲ ਕਰੋ, ਉਹਦੇ ਵਿਚਾਰ ਵਟਾਂਦਰਾ ਕਰੋ, ਉਹਨਾਂ ਦੇ ਜਿਹੜਾ ਵਾਰਡ ਦਾ ਐਮ ਸੀ ਆ ਉਹਦੇ ਨਾਲ ਗੱਲਬਾਤ ਕਰੋ। ਲੋਕਾਂ ਦੀਆਂ ਸਮੱਸਿਆਵਾਂ ਜਲਦੀ ਹੱਲ ਹੋਣੀਆਂ ਚਾਹੀਦੀਆਂ, ਖਾਸ ਕਰਕੇ ਪਾਣੀ ਦੀ। ਪਾਣੀ ਦੀ ਦਿੱਕਤ ਇਹ ਬਹੁਤ ਜ਼ਿਆਦਾ ਲੋਕਾਂ ਨੂੰ ਆਉਂਦੀ ਹੈ ਕਿ ਟੂਟੀਆਂ ਦੇ ਵਿੱਚ ਗੰਦਾ ਪਾਣੀ ਥੋੜ੍ਹੇ ਟਾਈਮ ਬਾਅਦ ਹੀ ਆਉਣ ਲੱਗ ਜਾਂਦਾ। ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਗੱਲ ਹੈ, ਤਾਂ ਹੀ ਲੋਕ ਬਹੁਤ ਜ਼ਿਆਦਾ ਫਿਰ ਬਿਮਾਰ ਰਹਿੰਦੇ ਨੇ। ਕਈ ਵਾਰ ਕੋਈ ਹੱਲ ਨਹੀਂ ਹੁੰਦਾ, ਫਿਰ ਉਹਨੂੰ ਹੀ ਪੁਣ ਪਣ ਕੇ ਗਰਮ ਕਰਕੇ ਫਿਰ ਉਹ ਯੂਜ਼ ਕਰਨਾ ਪੈਂਦਾ ਪਾਣੀ ਨੂੰ ਮਜਬੂਰਨ, ਜਦੋਂ ਕੋਈ ਹੱਲ ਨਹੀਂ ਹੁੰਦਾ।
ਇਹ ਪਾਣੀ ਦੇ ਜਿਹੜੇ ਸੀਵਰੇਜ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਚਾਹੀਦਾ। ਟੂਟੀਆਂ ਦਾ ਜਿਹੜਾ ਪਾਣੀ, ਟੂਟੀਆਂ ਦੇ ਵਿੱਚ ਪਾਣੀ ਆਉਂਦਾ ਹੈ, ਉਸ ਦੀ ਸਹੀ ਤਰ੍ਹਾਂ ਨਾਲ ਸਫਾਈ ਹੋਣੀ ਚਾਹੀਦੀ ਹੈ ਕਿ ਤਾਂ ਜੋ ਲੋਕਾਂ ਨੂੰ, ਆਮ ਲੋਕਾਂ ਨੂੰ ਦੁਬਾਰਾ ਦੁਬਾਰਾ ਇਹ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਵਾਰ-ਵਾਰ ਲੋਕ ਖੱਜਲ ਖੁਆਰ ਨਾ ਹੋਣ।